ਹੋਰ ਬਾਈ ਠੀਕ ਠਾਕ ਆ ਸਾਰੇ? ਮੇਰੀਆਂ ਭੈਣਾਂ, ਡਾਈਟ ਸ਼ੁਰੂ ਆ ਬਈ ਆਪਣੀ, ਠੀਕ ਆ ਨਾ? ਅੱਜ ਪਹਿਲਾ ਦਿਨ ਆ ਨਾ, ਕੱਲ ਵੀ ਹੁੰਦਾ, ਦੂਜਾ ਦਿਨ ਆ ਵੈਸੇ ਅੱਜ ਤਾਂ, ਪਰ ਪਹਿਲਾ ਵੀ ਦੋ ਤੁਸੀਂ ਜਿਹੜੇ ਬੰਦੇ ਕਹਿੰਦੇ ਸੀ ਹਨਾ ਠੀਕ ਨਹੀਂ ਹੋਣਾ, ਉਹ ਡੇਅਰੀ ਤੇ ਲਿਖ ਲੈਣ ਵੱਡੇ ਭਰਾ। ਬਾਕੀ ਜਿਨ੍ਹਾਂ ਨੂੰ ਵਿਸ਼ਵਾਸ ਆ ਉਹਨਾਂ ਨੂੰ ਤਾਂ ਪਤਾ ਵੀ ਝੱਲੀ ਭਾਵੇਂ ਜੋ ਵੀਹ ਦਿਨਾਂ ਚ ਹੀ ਹੋ ਜੂ। ਬਰਾਜ, ਮੋਬਾਈਲ ਫੜ ਪੁੱਤ।
ਆ ਗਈ ਸੀ ਚਾਚੂ।
ਹਾਂ, ਇਹਨੂੰ ਅੱਗ ਲਾ ਦੋ, ਮੱਛਰ ਨਹੀਂ ਆਉਣਾ। ਲੈ ਤੂੰ ਆਹ ਮੋਬਾਈਲ ਫੜ ਲਾ, ਆਪੇ ਲਾ ਦੂਗੀ। ਲਾਈਵ ਹੋ ਰਿਹਾ ਮੈਂ। ਲੈ ਬਾਬਾ ਰਗੜ ਲਈ ਚੰਗਾ। ਮੈਂ ਕਿਹਾ ਲਾਈਵ ਦਿਖਾਦਾ ਮੇਰੇ ਭਰਾ ਹੁਣ। ਥੱਲੇ ਬਹਿ ਜਾ ਪੁੱਤ। ਜਿੰਮ ਚੋਂ ਆਇਆ ਸੀ ਬਾਈ ਯਾਰ। ਮੈਨੂੰ ਮੈਂ ਮੈਂ ਮੈਂ- ਮੈਨੂੰ ਮੈਂ ਮੈਂ ਕੁੱਟਿਆ ਤਾਂ ਬਹੁਤ ਭਾਰੀ ਹੈ ਇਹ। ਬੁੱਢੇ ਦਾ ਚ ਉਹ ਵੱਡੇ ਘੋਟਣੇ ਹੁੰਦੇ ਆ, ਵੱਡਾ ਉਹਨਾਂ ਕੋਲ ਸਿਸਟਮ ਹੁੰਦਾ ਵੱਡੇ ਭਰਾ। ਕਮੈਂਟ ਪੜ੍ਹਨੇ ਆਉਂਦੇ ਆ ਜੱਸੂ ਤੈਨੂੰ? ਕਮੈਂਟ ਪੜ੍ਹਨੇ ਆਉਂਦੇ ਆ? ਕਮੈਂਟ ਪੜ੍ਹ ਉਹਨੂੰ ਕਦੇ। ਕਮੈਂਟ ਪੜ੍ਹਨੇ ਆਉਂਦੇ ਤੈਨੂੰ? ਫਿਰ ਪੜ੍ਹ ਕੇ ਦੱਸੀ ਕੋਈ ਕੀ ਕਹਿੰਦਾ ਬਾਈ। ਮੈਨੂੰ ਆਹ ਫੜਾ ਦੇ, ਮੈਂ ਅੱਗ ਲਾਉਣਾ। ਮੈਨੂੰ ਫੜਾ ਦੇ, ਮੈਂ ਲਾਉਣਾ ਅੱਗ। ਆਉਣਗੇ ਬੰਦੇ, ਜੁੜਨਗੇ ਬਾਅਦ ਚ।
ਫੜੀ, ਫੜ ਲਾ।
ਮੈਨੂੰ ਫੜਾ ਖਾ ਲੈ ਪੂਰਾ ਫੜਾ ਬਈ। ਜਿਹੜਾ ਬੰਦਾ ਲਾਈਵ ਬਾਅਦ ਚ ਦੇਖੂ, ਸ਼ੇਅਰ ਕਰ ਦਿਓ। ਆ ਜਿੰਨੇ ਦੋ ਜਣੇ ਜੁੜਿਆ, ਮੇਰਾ ਯਾਰ ਹੈ ਰਣਜੀਤ ਸਿੰਘ। ਕਿੱਦਾਂ ਬਰੋ? ਠੀਕ ਆ ਭਰਾ? ਮੈਂ ਰਗੜਾ ਰਗੜਾ ਲਾਈ ਜਾਂਦਾ ਬਾਈ, ਠੀਕ ਆ ਨਾ? ਥੋੜਾ ਜਿਹਾ ਇਹਦੇ ਵਿੱਚ ਸੁੱਖਾ ਪਾਣਾ ਲਵਾਂ ਯਾਰ? ਨਹੀਂ ਪਾਉਂਦਾ, ਮਜ਼ਾਕ ਕਰਦਾ ਯਾਰ। ਅੱਜ ਮੈਂ ਮੈਂ ਆਦੇ ਜਵਾਕਾਂ ਨੂੰ ਵੀ ਦੂੰ ਯਾਰ। ਅੱਜ ਮੈਂ ਛੋਟੇ ਛੋਟੇ ਜਵਾਕ ਆ, ਸੁੱਖਾ ਥੋੜੀ ਦੂੰ ਇਹਨਾਂ ਨੂੰ ਮੈਂ। ਲੈ ਤਿੰਨ ਜਣੇ ਆ ਗਏ ਬਈ, ਸ਼ੇਅਰ ਕਰ ਦਿਓ ਜਿਹੜਾ ਬੰਦਾ ਬਾਅਦ ਚ ਦੇਖੂਗਾ, ਠੀਕ ਹੈ ਨਾ? ਮੈਂ ਪੰਜ ਮਿੰਟ ਲਾਈਵ ਹੂੰ ਸਿਰਫ। ਆ ਜਿਹੜੇ ਕਹਿੰਦੇ ਸੀ, ਮੈਂ ਤਾਂ ਬਸ ਵੈਸੇ ਹੋ ਗਿਆ ਯਾਰ, ਠੀਕ ਆ ਨਾ? ਮੇਰਾ ਜੀ ਕਰਿਆ ਵੀ ਮਾੜਾ ਜਿਹਾ ਮਚਾ ਦਾਂ। ਮਚਾਉਣੇ ਵੀ ਸੀ ਮੈਂ ਮੱਛਰਾਂ ਵਾਂਗੂ ਐ ਨਾ। ਵਿੱਚ ਦੋ ਤਿੰਨ ਦੋ ਤਿੰਨ ਜਣੀ ਨੇ ਜਿਹੜੇ ਗਲਤ ਕਮੈਂਟ ਕਰਦੇ ਆ। ਦੂਜਾ ਦਿਨ ਅੱਜ ਤੇ ਦੂਜਾ ਦਿਨ ਦੇਖ ਲਓ ਤੁਹਾਡੇ ਜੇ ਪਸੰਦ ਆ ਗਿਆ ਤਾਂ ਹੈ ਕੁਵਾਰੀ ਸਮਝੋ ਮੈਨੂੰ। ਦੱਸੂ ਕਮੈਂਟ ਜੇ ਕੋਈ ਆਇਆ ਮੈਨੂੰ ਦੱਸ ਦੀ ਪੁੱਤ। ਰਣਜੀਤ ਠੀਕ ਆ ਬਾਈ? ਤੂੰ ਕੰਜਰ ਦੇ ਲਾਈਵ ਹੀ ਰਿਹਾ ਕਰ। ਮੈਂ ਅੱਜ ਸਾਢੇ ਅੱਠ ਵਜੇ ਲਾਈਵ ਹੂੰ, ਸਾਡੇ ਲਾਈਟ ਨਹੀਂ ਹੁੰਦੀ ਬਾਈ ਯਾਰ। ਬਸ ਮਾੜਾ ਜਿਹਾ ਦਿਖਾਉਂਗਾ ਮੈਂ।
ਮਾਤਾ ਨੂੰ ਵੀ ਫੇਰ ਦਿਖਾਊਂਗਾ, ਹੁਣ ਨਹੀਂ ਦਿਖਾਉਂਦਾ। ਮਾਤਾ ਨੂੰ ਰਾਤ ਨੂੰ ਦਿਖਾਊਂਗਾ ਜਿੱਦੇ ਮਾਤਾ ਨੇ ਕੁੱਟੇ ਨਾ ਉਦੇ, ਠੀਕ ਹੈ ਨਾ? ਅੱਜ ਨਹੀਂ ਦਿਖਾਉਂਦਾ ਕਿਉਂਕਿ ਹਨੇਰਾ ਹੋ ਗਿਆ ਯਾਰ। ਅੱਜ ਨਹੀਂ ਮੰਮੀ ਨੂੰ ਵਿੱਚ ਲੈ ਕੇ ਆਉਂਦਾ, ਉਹ ਕੈਮਰੇ ਮੂਹਰੇ ਨਹੀਂ ਆਉਂਦੀ ਬਾਈ ਯਾਰ। ਬੰਦਾ ਜਿਹੜਾ ਲਾਈਵ ਬਾਅਦ ਚ ਦੇਖਣਗੇ, ਮੇਰੀ ਡਾਈਟ ਕਰਕੇ ਸ਼ੇਅਰ ਕਰ ਦਿਓ, ਸਾਰਿਆਂ ਦੇ ਕਾਲਜੇ ਮਚਾ ਦਿਓ, ਠੀਕ ਹੈ ਨਾ? ਆ ਜਿਹੜੇ ਕਹਿੰਦੇ ਸੀ ਨਾ ਉੱਤੇ, ਇਹ ਯਾਰ ਕਿੱਥੇ ਬਾਈ ਯਾਰ, ਕਿੱਥੋਂ ਡਾਈਟ ਖਾ ਲੂ, ਫਲਾਨਾ ਖਾ ਲੂ ਯਾਰ। ਉਹ ਰਾਜਾ ਜੰਮ ਲੱਗੇ ਡੋਲੇ ਡੋਲੇ ਦਿਖਾ ਮਾੜੀ ਬਾਈਆਂ ਨੂੰ, ਚਾਰ ਦਿਨ ਪੰਪ ਹੋ ਗਏ, ਡੋਲੇ ਦਿਖਾ ਦੇ ਮੜੇ, ਉਹ ਨੇੜੇ ਕਰ ਲਾ। ਚਲੋ ਬਾਈ ਯਾਰ, ਮੈਂ ਫੇਰ ਲਾਈਵ ਹੋਣਾ ਚੰਗਾ, ਮੈਨੂੰ ਕੁੱਟ ਲੈਣ ਦੇ। ਲਵ you ਬਾਈ ਸਾਰਿਆਂ ਨੂੰ। ਭਰਾ ਕਿ ਰਹਾ ਮੈਂ ਯਾਰ ਪਟਿਆਲੇ ਤੋਂ ਦੱਸ ਰਹਾ ਕਿ ਮੈਂ ਡਾਈਟ ਖਾ ਲੈਣ, ਠੀਕ ਆ? ਸਾਢੇ ਅੱਠ ਵਜੇ ਲਾਈਵ ਹੂੰ ਮੈਂ। ਇਹ ਰਗੜਾ ਬਾਈ, ਤੈਨੂੰ ਪਤਾ ਨਹੀਂ ਵੱਡੇ ਭਰਾ, ਰਗੜਾ ਇਹ ਇਹਦੇ ਨਾਲ ਬਈ ਇਹ ਠੰਡਾ ਹੁੰਦਾ। ਊਂ ਬਦਾਮ ਬਈ ਖਾਦੇ ਨਹੀਂ ਜਾਂਦੇ ਕਿਉਂਕਿ ਮੇਰੇ ਸਰੀਰ 'ਚ ਹੈਗੀ ਗੋਲੀਆਂ ਕਰਕੇ ਗਰਮੈਸ਼, ਉਹ ਦਵਾਈ 'ਚ ਬਾਹਲੀ ਗਰਮੈਸ਼ ਆ ਯਾਰ, ਭੈਣ ਚੋ ਮੈਂ ਮੱਚ ਜਾਂਦਾ ਯਾਰ। ਮੈਂ ਤਾਂ ਅੱਜ ਦਸ ਵਾਰ ਨਹਾਤਾ ਮੈਂ। ਹੈਂ, ਉਹ ਵੀਡੀਓ ਵੀ ਦੇਖਿਓ ਤੁਸੀਂ ਅੱਜ, ਠੀਕ ਹੈ ਰਣਜੀਤ? ਅੱਲਾ ਕਾ ਸ਼ੁਕਰ ਹੈ, thanks ਅੱਲਾ। ਆ ਦੇਖ ਬਈ ਮੁਸਾਫਰ, ਮੁਸਾਫਰ ਬਾਈ ਨਾ, ਮੁਸਾਫਰ ਬਲੋਚ, ਲਵ you ਬਾਈ ਯਾਰ। ਤੇਰਾ ਕਮੈਂਟ ਪੜ੍ਹ ਕੇ ਮੈਨੂੰ ਨਾ ਦੇਖ, ਮੁਸਲਮਾਨਾਂ ਦੇ ਮੁੰਡੇ ਨਾ ਬਾਈ ਮੇਰੇ ਬਹੁਤ ਘੈਂਟ ਲਿਹਾਜੀ ਨੇ ਯਾਰ। ਮੁਸਲਮਾਨ ਬੰਦਾ ਯਾਰ ਨਾ ਆਪਦੇ ਧਰਮ ਦਾ ਪੱਕਾ ਹੁੰਦਾ, ਠੀਕ ਹੈ ਨਾ? ਨੇਚਰ ਕਿੱਦਾਂ ਪਿੰਡ ਬਾਈ ਤੁਹਾਡਾ? ਕਿਹੜਾ ਪਿੰਡ ਆ ਬਾਈ? ਉੜਤ ਭਗਤ ਰਾਮਾ ਬਾਈ। ਸਰਦਾਈ, ਹਾਂ ਬਾਈ ਸਰਦਾਈ ਬਣਾ ਰਿਹਾ ਵੱਡੇ ਭਰਾ, ਕਿਉਂਕਿ ਲੀਵਰ ਮੇਰਾ ਬਾਹਲਾ ਕਮਜ਼ੋਰ ਆ ਬਾਈ ਯਾਰ। ਰੋਟੀ ਮੇਰੇ ਨਾ, ਮੈਂ ਹੁਣ ਜਿੰਮ ਦਾ ਸ਼ੁਰੂ ਕਰਤੀ ਯਾਰ, ਇੱਕ ਚੈਲੰਜ ਦੇ ਤਾਂ ਵੀਹ ਦਿਨਾਂ ਦਾ, ਹੁਣ ਵੀਹ ਨਹੀਂ ਪੰਤਾਲੀ ਦਿਨਾਂ ਦਾ, ਇਹ ਲਿਖ ਲਿਓ ਕਾਪੀ ਤੇ। ਮੈਂ ਰਾਤ ਨੂੰ ਲਾਈਵ ਹੂੰ ਮੈਂ, ਹੁਣ ਨਹੀਂ ਹੁੰਦਾ, ਠੀਕ ਹੈ ਨਾ? ਸੋਨੂੰ ਯਾਰ ਮੈਂ ਪੰਤਾਲੀ ਦਿਨ ਦਿੱਤੇ ਆ ਯਾਰ, ਠੀਕ ਹੈ? ਮੈਂ ਬਾਈ ਨੂੰ ਕਿਹਾ ਅਠਾਈ ਦਿਨ, ਅਠਾਈ ਦਿਨਾਂ 'ਚ ਮੈਂ ਸ਼ਰਟ ਲਾ ਕੇ ਇੱਥੇ ਰਾੜਾ ਕੁੱਟੂਗਾ, ਦੇਖੀ ਜਾਓ ਤੁਸੀਂ। ਬੋਲ ਬਾਣੀ ਤਾਂ ਮੇਰੀ ਇਦਾਂ ਹੀ ਰਹੂ, ਮੇਰੀ ਬੋਲ ਨਾ ਮੇਰੀ ਆਵਾਜ਼ ਬਦਲੇ, ਨਾ ਮੇਰੀ ਅੱਖਾਂ ਬਦਲ, ਨਾ ਮੇਰਾ ਚਿਹਰਾ ਬਦਲ। ਚਿਹਰਾ ਹਾਂ, ਚਿਹਰਾ ਤਾਂ ਬਦਲ ਜੂ ਭਾਈ।
ਕਿਉਂਕਿ ਮੈਂ ਹੀ ਇਹ ਜਿਹਾ ਯਾਰ, ਮੈਨੂੰ ਤਾਂ ਭੈਣ ਚੋ ਮੈਂ ਹੁਣ ਕੀ ਕਰਾਂ ਯਾਰ, ਮੈਂ ਤੋਂ ਨਾਟਕ ਜਿਹਾ ਕਰਿਆ ਨਹੀਂ ਜਾਂਦਾ ਬਈ। ਵਧੀਆ ਬਣ ਕੇ ਤਾਂ ਮੈਂ ਵੀ ਰਹਿ ਪਾ ਹਨਾ, ਮੈਂ ਵੀ ਅੰਗਰੇਜ਼ੀ ਦੇ ਦੋ ਚਾਰ ਸ਼ਬਦ ਸਿੱਖ ਕੇ ਉਹਨਾਂ ਵਾਂਗੂ ਭਕਾਈ ਮਾਰ ਲਿਆ ਕਰਾਂ ਹਨਾ। ਮੈਂ ਮੈਨੂੰ ਉਹ ਸਭ ਕੁਝ ਕਰਨਾ ਨਹੀਂ ਆਉਂਦਾ। ਆ ਆ ਬੱਚਿਆਂ ਦੀ ਸਹੁੰ ਲੱਗੇ ਲੈ, ਜਿਵੇਂ ਦਾ ਹੈਗੇ ਆ ਬੱਚੇ ਹੈ ਮੇਰੇ ਭਤੀਜੀ ਭਤੀਜਾ, ਮੈਂ ਇਹਨਾਂ ਦੀ ਸਹੁੰ ਲੱਗੇ ਜੇ ਮੈਂ ਨਾਟਕ ਕਰਾਂ ਕੁਛ। ਪਰ ਹਾਂ ਵੀ ਕੋਈ ਗੱਲ ਨਹੀਂ। ਓਕੇ ਬਾਈ, ਸਰਦਾਈ ਬਣਾਉਣਾ ਰਿਤਕ ਸ਼ਰਮਾ, ਸਰਦਾਈ ਵੱਡੇ ਭਰਾ। ਪੰਤਾਲੀ ਦਿਨ ਦਾ ਚੈਲੰਜ ਦਿੱਤਾ ਬਾਈ ਮੈਂ, ਸਿਰਫ ਇੱਕ ਆਪਣੇ ਭਰਾ ਨੇ ਸੇਵਾ ਕੀਤੀ ਸੀ ਬਾਈ ਇਹ ਵੀ ਵੀ ਤੂੰ ਠੀਕ ਹੋ ਜਾ। ਗੁਰਜੀਤ ਰੰਗੀ ਨੇ ਬਾਈ ਦਸ ਹਜ਼ਾਰ ਦੀ ਘੱਟੋ ਘੱਟ ਡਾਇਟ ਬਾਈ ਨੇ ਮੈਨੂੰ ਦਵਾਤੀ ਵੱਡੇ ਭਰਾ, ਮੈਂ ਉਹਦਾ ਬਾਈ ਦਿਲੋਂ ਧੰਨਵਾਦ ਕਰਦਾ ਬਾਈ ਦਾ ਬਾਈ, ਠੀਕ ਆ ਨਾ। ਕੱਲ ਨੂੰ ਕੁੰਡਾ ਵੱਡਾ ਲੈ ਕੇ ਆਉਂ ਯਾਰ। ਬੱਚੇ ਠੀਕ ਨੇ ਬਾਈ, ਬੱਚੇ ਮੇਰੇ ਭਰਾ ਦੇ ਨੇ, ਕੁੜੀ ਮੁੰਡਾ। ਇੱਕ ਦਾ ਨਾਂ ਵਿਰਾਜ ਆ, ਇੱਕ ਦਾ ਨਾਂ ਜਸਪ੍ਰੀਤ ਜੱਸੂ। ਪਹਿਲੇ ਨੰਬਰ ਤੇ ਆਉਂਦੇ ਆ ਸਕੂਲ ਪੜ੍ਹਨ ਪੁੜਨ ਚ, ਪੂਰੇ ਹੁਸ਼ਿਆਰ ਨੇ। ਹੈਂ, ਆਹ ਪਹਿਲੇ ਨੰਬਰ ਤੇ ਆਇਆ ਦੇਖ, ਮੇਰੇ ਵਰਗੀ ਆ ਯਾਰ, ਬਸ ਪਾਸ ਮਸਾ ਹੋਇਆ। ਕੁੜੀ ਵਧੀਆ ਪੜ੍ਹਦੀ ਆ ਯਾਰ, ਮੁੰਡਾ ਤਾਂ ਨਲਾਇਕ ਹੀ ਆ। ਹੈਂ, ਮੁੰਡੇ ਦੇ ਮੁੰਡੇ ਨੂੰ ਤਾਂ ਮੈਂ ਖਿਡਾਰੀ ਬਣਾਊ ਕੋਈ ਤਕੜਾ, ਨੌਕਰੀ ਨੌਕਰੀਆਂ ਕੁਛ ਨਹੀਂ ਬਣਦੇ ਇਹਨੂੰ। ਜੋ ਹੁਣ ਤੋਂ ਮੈਂ ਤਿਆਰ ਕਰਨ ਲੱਗ ਗਿਆ ਨਾ, ਇਹ ਦਸ ਸਾਲਾਂ 'ਚ ਬੰਬ ਬਣ ਜੂ ਬੰਬ। ਪਰ ਸਾਡੇ ਘਰ ਦੇ ਥੋੜ੍ਹੇ ਜਿਹੇ ਯਾਰ ਉਹ ਨੇ, ਡਰਦੇ ਨੇ ਯਾਰ। ਬਾਈ ਜਿੰਨੇ ਕੁ ਜਣੇ ਹੈਗੇ ਨਾ, ਬਾਅਦ 'ਚ ਸ਼ੇਅਰ ਕਰ ਦਿਓ ਭਰਾ ਮੇਰੇ, ਮੇਰੇ ਹੇਟਰਾਂ ਨੂੰ ਦਿਖਾ ਦਿਓ ਵੀ ਸੋਡਾ ਕੀ ਹੁੰਦਾ ਉਹ ਹਨਾ। ਗੁਰਜਿੰਦਰ ਰੰਗੀ ਬਾਈ, ਲਵ you ਭਰਾ, ਤੇਰੇ ਜਵਾਕ ਵੱਡੇ ਭਰਾ, ਤੇਰੀ ਵੱਡੇ ਹੋ ਕੇ ਤੇਰੇ ਜਵਾਕਾਂ ਨੂੰ ਤੱਤੀ ਵਾ ਨਾ ਲੱਗੇ, ਵਾਹਿਗੁਰੂ ਉਹਨਾਂ ਦੇ ਸਿਰ ਤੇ ਹੱਥ ਰੱਖੇ, ਠੀਕ ਹੈ ਨਾ। ਤੂੰ ਜਿਹੜੇ ਬੰ ਤੂੰ ਤੂੰ ਮੇਰਾ ਭਰਾ ਬਣ ਗਿਆ ਬਈ, ਸਗਾ ਭਰਾ, ਠੀਕ ਹੈ ਨਾ। ਇਹ ਸਭ ਕੁਝ ਕਰ ਸਕਦਾ ਹੁੰਦਾ। ਫੋਲੋਵਰ ਤਾਂ ਯਾਰ ਸਾਰਿਆਂ ਦੇ ਆ, ਫੋਲੋਵਰ ਤਾਂ ਲੱਖ ਲੱਖ ਲਈ ਬੈਠੇ ਨੇ, ਠੀਕ ਹੈ ਨਾ। ਮੇਰੇ ਕੋਲ ਚੌਦਾਂ ਕੁ ਹਜ਼ਾਰ ਫੋਲੋਵਰ ਆ। ਤੁਸੀਂ ਤੁਸੀਂ ਉਹਨਾਂ ਦੇ ਫੋਲੋਵਰਾਂ ਨੂੰ ਕਿਹਾ, ਤੁਸੀਂ ਕਿਹਾ ਨੈੱਟ ਪੈਕ ਪਵਾਇਓ, ਨਾਲੇ ਮੇਰੇ ਫੋਲੋਵਰ ਨੂੰ ਤਾਂ ਮੈਨੂੰ ਦੇਖ ਕੇ ਨਾਲ ਡਾਲਰ ਦੇਖ ਤੂੰ ਕੋਈ ਲਾਈਵ ਸਟ੍ਰੀਮ ਦੇ ਵਿੱਚ ਹੈਂ ਕੋਈ ਦਸ ਰੁਪਈਏ ਨਹੀਂ ਲਾਉਂਦਾ ਕਿਸੇ ਤੇ, ਆਹ ਰਣਜੀਤ ਵਰਗੇ ਹੋਏ ਯਾਰ। ਨਹੀਂ, ਬੰਦਾ ਸਮਝਣਾ ਵੀ ਚਾਹੀਦਾ, ਠੀਕ ਆ ਨਾ। ਹਾਂ, ਤੁਸੀਂ ਤਾਂ ਤੁਸੀਂ ਨਾ ਯਾਰ ਆਹ ਵੀਡੀਓ ਵੀਡੀਓ ਸ਼ੇਅਰ ਕਰਦਾ ਕਰੋ, ਮੈਂ ਇਹਨਾਂ ਦੀ ਤਾਂ ਬੈਂਡ ਵਜਾ ਕੇ ਰੱਖੂੰਗਾ। ਹੈਂ, ਅੱਜ ਮੈਂ ਗੱਲ ਕਿਹਦੇ ਕਰਾਂ ਮੈਨੂੰ ਦੱਸੋ, ਉਸੇ ਦੀ ਕਰੂੰ। ਜੇ ਰਣਜੀਤ ਨੇ ਮੈਨੂੰ ਕਹਿਤਾ ਵੀ ਇਹ ਤੇ ਗੱਲ ਕਰਨੀ ਹੈ, ਮੈਂ ਉਸੇ ਤੇ ਕਰ ਦੂੰ। ਦੱਸ ਰਣਜੀਤ।
ਮਾਤਾ ਨੂੰ ਮੈਂ ਕੱਲ ਨੂੰ ਦਿਖਾਊਂਗਾ, ਕੱਲ ਨੂੰ ਉਹ ਤੋਂ ਉਹ ਤੋਂ ਰਗੜਾ ਲਵਾਊਂਗਾ। ਠੀਕ ਹੈ ਬਾਈ। ਅੱਜ ਉਹ ਤੋਂ ਬਣਨਾ ਸੀ ਬਾਹਲਾ ਸੀ ਅੱਜ, ਅੱਜ ਸਾਰੇ ਘਰ ਵਾਸਤੇ ਆ, ਕਿਉਂਕਿ ਪਹਿਲਾ ਦਿਨ ਆ ਬਾਈ ਯਾਰ, ਠੀਕ ਹੈ ਨਾ। ਘਰ ਦੇ ਤਾਂ ਮੇਰੀ ਖੁਰਾਕ ਊਂ ਹੀ ਨਹੀਂ ਖਾਂਦੇ ਬਾਈ। ਹੈਂ, ਮੈਨੂੰ ਤਾਂ ਸਮਾਂ ਦੀ ਲਿਆ ਲਿਆ ਕੇ ਦਿੰਦਾ ਮੇਰਾ ਭਰਾ ਵੀ, ਲਿਆ ਕੇ ਦਿੰਦਾ ਮੈਨੂੰ। ਹੈਂ, ਘਰ ਦੇ ਤਾਂ ਸਮਾਂ ਦੀ ਖਾਂਦੇ ਨਹੀਂ ਘਰ ਦੇ, ਪਤਾ ਨਹੀਂ ਕਿਉਂ, ਕਾਹਤੋਂ ਨਹੀਂ ਖਾਂਦੇ। ਮੇਰਾ ਭਰਾ ਮੈਨੂੰ ਯਾਰ ਬਹੁਤ ਜਿੰਨਾ ਕੁ ਤੋਂ ਹੁੰਦਾ ਉਹ ਤਾਂ ਬਾਈ ਲਿਆਉਂਦਾ ਯਾਰ ਮੇਰਾ ਭਰਾ, ਠੀਕ ਹੈ ਨਾ, ਵੱਡਾ ਯਾਰ। ਆਪਾਂ ਵੀ ਨੀ ਬਾਈ, ਆਪਾਂ ਨੂੰ ਕੋਈ ਤਕੜਾ ਕਰੂ, ਆਪਾਂ ਥੋੜੀ ਸਾਥ ਛੱਡਾਂਗੇ ਯਾਰ ਕਿਸੇ ਦਾ। ਬਾਈ ਇਹ 'ਚ ਪਾਣੀ ਵੀ ਪਾਉਂਦੇ ਹੁੰਦੇ ਨੇ ਉਹ ਬਾਅਦ ਚ। ਜੱਸੂ, ਪਾਣੀ ਲਿਆ ਭਰ ਕੇ ਗੜਬੀ। ਮੈਂ ਮਾਤਾ ਨੂੰ ਕੱਲ ਨੂੰ ਮਿਲਾਉਂਗਾ ਬਾਈ ਦਿਨੇ। ਓਕੇ, ਠੀਕ ਆ ਬਾਈ। ਹੁਣ ਮੱਛਰ ਵਾਲਾ ਯਾਰ। ਕੀ ਬਾਈ? ਠੀਕ ਆ ਰਣਜੀਤ। ਰ- ਇਹ ਲੈ ਦੇਖ ਲੈ ਮੇਰਾ ਚਿਹਰਾ ਤੂੰ। ਓਹੋ, ਆ ਬੁਝ ਗਈ ਮੇਰੇ ਚਿਹਰੇ ਤੇ ਆਉਂਦੀ ਆ, ਬੁਝ ਗਈ ਲੈ।
ਲੈ ਚਾਚੂ।
ਇੱਕ ਮਿੰਟ, ਕਿੱਧਰ ਭੱਜ ਗਈ ਇਹ? ਕਾ ਟਾਰਚ ਲਾ ਲਾ ਬਾਈ ਯਾਰ, ਤੈਨੂੰ ਚਿਹਰਾ ਵੀ ਦਿਖਾ ਦਿੰਦੇ ਆ। ਪਤਾ ਨਹੀਂ ਬੰਦ ਹੋ ਗਈ ਆਪਣੇ ਆਪ ਯਾਰ ਬਾਈ। ਟਾਰਚ ਕਿੱਥੇ ਜਗੂ ਇਹਦੀ ਟਾਰਚ? ਉਹ ਬਾਈ ਓਏ ਤੇਰੇ ਕਰਮਾਂ ਦਾ। ਚਲ ਆਪਾਂ ਰਾਤ ਨੂੰ ਲਾਈਵ ਹੋਵਾਂਗੇ ਯਾਰ ਉਸਤਾਦ, ਨੈਚੁਰਲ ਹਨਾ ਤੜਕੇ ਦਾ। ਆ ਬਾਈ ਆਪਣਾ ਚਿਹਰਾ ਦਿਖਾਓ ਬਾਈ, ਚਿਹਰਾ ਤੈਨੂੰ ਰਾਤ ਨੂੰ ਦਿਖਾਊਂਗਾ, ਹੁਣ ਮੈਂ ਕੰਮ ਕਰ ਲਾਂ। ਉਹ ਟਾਰਚ ਜ਼ਿਆਦਾ ਗਰਮ ਹੋ ਗਿਆ ਫੋਨ ਯਾਰ, ਤਾਂ ਟਾਰਚ ਆਫ ਹੋ ਗਈ। ਵੱਡੇ ਭਰਾ, ਮੈਂ ਤਾਂ ਨਹੀਂ ਕੀਤੀ ਬਾਈ ਯਾਰ। ਠੀਕ ਆ ਬਾਈ, ਓਕੇ। ਐ ਸਮਝਦਾਰ ਆ ਮੇਰੇ ਭਰਾ, ਠੀਕ ਆ ਨਾ, ਉਹਦੀ ਮੰਨ ਜਾਂਦੇ ਆ। Gursewak Singh, same to you, ਠੀਕ ਆ ਨਾ ਵੱਡੇ ਭਰਾ, ਮੈਂ ਦੱਸ ਚੁੱਕਿਆ। ਗੁਰਸੇਵਕ, ਤੇਰਾ ਮੈਂ ਸਕਰੀਨਸ਼ਾਟ ਲੈ ਲਿਆ। ਇਹ ਮੇਰੇ ਸਾਲੇ ਮੇਰੇ ਨਾ ਤਾਂ ਮੈਨੂੰ ਇਹ ਕਮਾਉਂਦੇ ਨੂੰ ਜਰਦੇ ਨੇ, ਨਾ ਮੈਨੂੰ ਮੇਰੇ ਸਾਲੇ ਜਦੋਂ ਜਦੋਂ ਦੂਸਰਾ ਹੁੰਦਾ ਇਹਨਾਂ ਦਾ, ਹੈਂ, ਇਹਨਾਂ ਦਾ ਜਦੋਂ ਸਿਰੇ ਜਦੋਂ ਫਿਰ ਉਹ ਟੱਕਰਦੇ ਨਹੀਂ, ਸਮਝ ਗਏ? ਉਹ ਮੈਨੂੰ ਟੱਕਰਦੇ ਨਹੀਂ, ਉਹ ਮੇਰੇ ਸਾਲੇ ਪਿੱਠ ਪਿੱਛੇ ਗੱਲ ਕਰਨੇ ਝੱਲੀ, ਸੁਪਨੇ 'ਚ ਹੀ ਕੁੱਟ ਦਿੰਦੇ ਨੇ ਤਾਂ। ਹੈਂ ਉਸਤਾਦ, ਸੁਪਨੇ 'ਚ ਪ੍ਰੇਗਾ ਗੈਂਗ ਸਭ ਕੁਝ ਆ, ਠੀਕ ਹੈ ਨਾ ਗੁਰਸੇਵਕ ਬਾਈ? ਇਹ ਕਿਹਨੂੰ ਦੱਸਣ ਦੀ ਕੋਸ਼ਿਸ਼ ਕਰਦਾ ਪਿਆ ਆ? ਜਿਹੜੇ ਮੈਨੂੰ ਦੇਖਦੇ, ਮੈਂ ਪਹਿਲੀ ਦੱਸਤਾ। ਮੈਂ ਜੋ ਤੂੰ ਕਹਿ ਰਿਹਾ ਨਾ ਸੋਡੇ, ਮੈਂ ਤੇਰੀ ਪ੍ਰੋਫਾਈਲ ਪਿਕ ਵੀ ਦੇਖੀ ਆ ਨਾ, ਸ਼ਾਇਦ ਮੈਂ ਤੇਰੇ ਤੋਂ ਤਗੜਾ ਹੂੰ। ਹੈਂ, ਤੇਰੀ ਪ੍ਰੋਫਾਈਲ ਪਿਕਚਰ ਵੀ ਮੈਨੂੰ ਦਿਸੀ ਜਾਂਦੀ, ਮੈਂ ਤੇਰੇ ਤੋਂ ਤਗੜਾ ਹੂੰ। ਮੇਰਾ ਐ ਨਾ ਬਲੱਡ ਵਧਾਇਆ ਕਰੋ, ਠੀਕ ਹੈ ਨਾ? ਮੈਨੂੰ ਗੁੱਸਾ ਕਿਸੇ ਗੱਲ ਦਾ ਨਹੀਂ। ਆ ਹਰਾ ਜਿਹਾ ਕੀ ਹੋ ਗਿਆ ਹੈਂ? ਮੈਨੂੰ ਗੁੱਸਾ ਆਉਂਦਾ ਸਿਰਫ ਇਸ ਗੱਲ ਦਾ ਵੀ ਜਿਹੜਾ ਇਹ ਬੰਦੇ ਨੇ ਸਭ ਕੁਝ ਦੱਸਤਾ, ਉਹ ਕੁਛ ਹੋਰ ਕਹਿ ਲਿਆ ਕਰੋ, ਕੁਛ ਹੋਰ ਕਹਿ ਲਿਆ ਕਰੋ। ਮੈਨੂੰ ਸਿਰਫ ਗੁੱਸਾ ਆਉਂਦਾ ਸਿਰਫ ਇੱਕ ਆਹ ਨਸ਼ੇ ਦਾ ਨਾਮ ਲਏਦਾ, ਠੀਕ ਹੈ ਨਾ? ਜੇ ਮੈਨੂੰ ਦਸ ਕਮੈਂਟ ਆਉਣਗੇ, ਉਹਦੇ ਵਿੱਚ ਇੱਕ ਮਾੜਾ ਆਊ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਦੂਜੇ ਭਰਾ ਹੈਗੇ ਨਾ ਮੇਰੇ। ਪਤਾ ਨਹੀਂ ਯਾਰ ਕੀ ਹੋ ਜੂ ਯਾਰ ਤੁਹਾਨੂੰ ਭਰਾ ਮੇਰਾ। ਤੁਸੀਂ ਜਿਹੜੇ ਬੰਦੇ ਦਾ ਨਾ ਪੰਜ ਸਾਲ ਪਹਿਲਾਂ ਦੀਆਂ ਮੈਂ ਫੌਜੀਆਂ। ਜੇ ਤੂੰ ਫੌਜੀਆਂ ਹੋਏ ਕਲੰਨਾ, ਫੌਜੀ ਕਲਾਨੀ ਹੁੰਦੇ ਨੇ। ਹੈਂ, ਇਹ ਮੈਂ ਕਹਾਵਤ ਸੁਣੀ ਸੀ, ਫੌਜੀ ਕਲਾਨੀ। ਤੂੰ ਕਲਾਨੀ ਆ ਫਿਰ ਬਾਈ। ਤੈਨੂੰ ਪਤਾ ਨਹੀਂ ਯਾਰ, ਮੈਂ ਸਭ ਕੁਝ ਦਿਖਾ ਰੱਖਿਆ ਵੀ ਬਈ ਮੈਂ ਕੀ ਖਾਂਦਾ ਨਹੀਂ ਖਾਂਦਾ। ਤੂੰ ਫੌਜੀ, ਫੌਜੀ ਯਾਰ, ਤੂੰ ਕਿ ਤੂੰ ਕਲਾਨਾ ਵੱਡੇ ਭਰਾ। ਚੰਗਾ ਬਈ, ਮੈਂ ਕੱਲ ਨੂੰ ਆ ਰਾਤ ਨੂੰ ਕਰਦਾ ਗੱਲ ਵੱਡੇ ਭਰਾ। ਯਾਰ ਇਹਨੇ ਬਸ ਮੈਂ ਮਾੜਾ ਜਿਹਾ ਬਸ ਊਂ ਕਰਨੀ ਸੀ, ਬਾਕੀ ਮੈਂ ਕਰਦਾ ਬਾਅਦ ਚ ਗੱਲ, ਵੀਡੀਓ ਪਾਉਂਗਾ ਬਾਈ। ਪਹਿਲਾਂ ਦਿਨ ਆ ਮੈਂ ਤੂੰ ਮੈਂ ਰੋਜ਼ ਰੂਹ ਤਾਂ ਵੀਡੀਓ ਪਾਉਂਦਾ ਨਹੀਂ ਦੇਖਣਾ ਡਾਈਟ ਦੀ। ਹੁਣ ਬਸ ਖਿੱਚ ਕੇ ਲਾਉਂਗਾ ਮੈਂ, ਉਹ ਭਰਾ ਦਾ ਦਿਲ ਨਹੀਂ ਟੁੱਟਣ ਦਿੰਦਾ। ਲਵ you ਬਾਈ ਸਾਰਿਆਂ ਨੂੰ, ਸ਼ੇਅਰ ਕਰ ਦਿਓ। ਚੰਗਾ ਬਾਈ, ਓਕੇ ਬਾਈ। ਚੰਗਾ ਰਣਜੀਤ, ਰਾਤ ਨੂੰ ਮਿਲਦੇ ਆ ਵੀ ਸਾਢੇ ਕੁ ਅੱਠ ਵਜੇ, ਠੀਕ ਆ ਭਰਾ। ਚੰਗਾ ਨੈਚੁਰਲ, ਨਾਮ ਤੇਰਾ ਯਾਰ ਬਾਹਲਾ ਕੱਬਾ ਯਾਰ, ਨੈਚੁਰਲ।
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 ਠੀਕ ਆ, ਨੈਚੁਰਲ, ਓਕੇ ਬਾਈ। ਰਿਤਿਕ ਸ਼ਰਮਾ ਕੀ ਬਣਾਉਣਾ ਬਾਈ? ਚੰਗਾ, ਠੀਕ ਆ ਬਾਈ, ਓਕੇ ਬਾਈ, ਲਵ you ਬਾਈ ਸਾਰਿਆਂ ਨੂੰ।
ਸ਼ਰਮਾ।
ਸਾਢੇ ਕੁ ਅੱਠ ਵਜੇ ਸਾਰੇ ਵਿਹਲੇ ਹੋ ਜਿਓ। ਹੈਂ, ਕੱਲ ਬਾਈ ਚਾਰ ਹਜ਼ਾਰ ਬੰਦੀ ਜੁੜਿਆ ਸੀ ਵੱਡੇ ਬਾਈ, ਚਾਰ ਹਜ਼ਾਰ ਨੇ ਮੇਰਾ ਲਾਈਵ ਦੇਖਿਆ। ਭਰਾ ਬਣ ਕੇ ਅੱਜ ਘੱਟੋ ਘੱਟ ਵੀਹ ਹਜ਼ਾਰ ਤੱਕ ਪਹੁੰਚਾ ਦਿਓ, ਠੀਕ ਆ ਨਾ? ਹਾਂ, ਗੁੱਸਾ ਲਾ ਗਿਆ ਫੌਜੀ ਨੂੰ, ਇਹ ਕਹਿੰਦਾ ਤੂੰ ਹੈ ਕਲੰਨ। ਮੈਂ ਤਾਂ ਹੈਗਾ ਕਲੰਨ ਕੰਜਰ ਦੇ ਆ। ਹੈਂ, ਤੈਨੂੰ ਅੱਜ ਪਤਾ ਲੱਗਿਆ ਹੈਂ? ਜੇ ਮੈਂ ਕਲਾਨਾ, ਮੈਂ ਫੇਰ ਹੀ ਪਸੰਦ ਆ ਸਾਰਿਆਂ ਨੂੰ। ਜੇ ਮੈਂ ਕਲਾਨਾ ਕੰਜਰ ਦੇ, ਫੇਰ ਹੀ ਪਸੰਦ ਕਰਦੇ। ਓਕੇ ਬਈ, ਲਵ you ਸਾਰਿਆਂ ਨੂੰ।